ਪਟਿਆਲਾ, ਪਾਤਸ਼ਾਹੀ ਨੌਵੀਂ ਬਸੰਤ ਪੰਚਮੀ ਦੇ ਜਿਹੜੇ ਸਮਾਗਮ ਨੇ ਉਹ ਚੱਲ ਰਹੇ ਨੇ ਲਗਾਤਾਰ। ਸਵੇਰੇ ਲਗਭਗ ਪੌਣੇ ਪੰਜ ਵਜੇ ਦਾ ਸਮਾਂ, ਲਾਈਵ ਤੁਸੀਂ ਦੇਖ ਰਹੇ ਹੋ ਸਰੋਵਰ ਦੇ ਆਲੇ ਦੁਆਲੇ ਸੰਗਤਾਂ ਕਿਸ ਤਰ੍ਹਾਂ ਪਰਿਕਰਮਾ ਕਰ ਰਹੀਆਂ ਨੇ ਤੇ ਗੁਰੂ ਦੇ ਚਰਨਾਂ ਵਿੱਚ ਸੀਸ ਨਿਵਾ ਰਹੀਆਂ ਨੇ, ਉਹ ਦੇਖ ਰਹੇ ਹੋ ਤੁਸੀਂ। ਦੇਖੋ ਸੰਗਤਾਂ ਪਰਿਕਰਮਾ ਕਰਦੀਆਂ। ਗੱਡੀ ਤੇ ਕੌਣ? ਇਹ ਪਰਿਕਰਮਾ ਦਾ ਦ੍ਰਿਸ਼ ਹੈ ਜੀ, ਜਿਹੜਾ ਸਰੋਵਰ ਦੇ ਆਲੇ ਦੁਆਲੇ ਬਰਾਮਦਾ ਬਣਿਆ ਹੋਇਆ, ਕਿਉਂਕਿ ਮੀਂਹ ਕਣੀ ਦਾ ਸਮਾਂ, ਇਸ ਕਰਕੇ ਸੰਗਤਾਂ ਬਰਾਂਡੇ ਦੇ ਵਿੱਚ ਦੀ ਜਾਂਦੀਆਂ ਨੇ ਤੇ ਨਾਲ ਇੱਧਰ ਬੀਬੀਆਂ ਦੇ ਇਸ਼ਨਾਨ ਵਾਸਤੇ ਜਗ੍ਹਾ ਬਣੀ ਹੈ, ਇਸ ਕਰਕੇ ਇੱਧਰ ਟੈਂਟ ਲੱਗੇ ਨੇ ਪਰਿਕਰਮਾ 'ਚ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਅੱਗੇ ਗੁਰਦੁਆਰਾ ਸਾਹਿਬ ਤੇ ਦਰਬਾਰ ਸਾਹਿਬ ਦਾ ਦ੍ਰਿਸ਼। ਦੇਖੋ ਸੰਗਤਾਂ ਸਾਜਰੇ ਹੀ ਆਉਣ ਲੱਗ ਜਾਂਦੀਆਂ ਨੇ ਬਸੰਤ ਪੰਚਮੀ ਦੇ ਦਿਹਾੜੇ। ਮੈਂ ਮੱਥਾ ਟੇਕ ਕੇ ਜੋੜਾ ਘਰ ਕੋਲ ਵਗ ਜੂੰਗਾ, ਮੈਂ ਫਿਰ ਤੱਕ ਆਏ ਕਰੂੰ ਚੰਗਾ। ਕੀ ਕਹਿੰਦਾ? ਆ ਜਾ ਫਿਰ। ਲਓ ਜੀ, ਕਰੋ ਦ੍ਰਿਸ਼, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਪਟਿਆਲਾ। ਬਾਰਿਸ਼ ਹੋ ਰਹੀ ਹੈ ਥੋੜੀ ਥੋੜੀ ਤੇ ਸੰਗਤਾਂ ਨਿਰੰਤਰ ਦਰਸ਼ਨਾਂ ਲਈ ਆ ਰਹੀਆਂ ਨੇ। ਬਹੁਤ ਸੋਹਣੇ ਪ੍ਰਬੰਧ ਕੀਤੇ ਹੋਏ ਨੇ, ਮੀਂਹ ਦੇ ਵਿੱਚ ਵੀ ਬਾਰਿਸ਼ ਦੇ ਵਿੱਚ ਵੀ ਸੰਗਤਾਂ ਪੂਰੀਆਂ ਪਹੁੰਚ ਰਹੀਆਂ ਨੇ। ਮੈਂ ਇੱਧਰ ਦਿਖਾ ਕੇ ਆਉਣਾ, ਮੈਂ ਮੱਥਾ ਟੇਕ ਕੇ ਜੋੜਾ ਘਰ ਕੋਲ ਵਗ ਜੂ, ਠੀਕ ਹੈ।
ਦੇਖੋ ਜੀ ਕਿੰਨੀਆਂ ਸੰਗਤਾਂ ਦਾ ਇਕੱਠ ਹੈ। ਸਵੇਰ ਸਵੇਰ ਦਾ ਦ੍ਰਿਸ਼ ਹੈ, ਕਿੰਨੀ ਸੋਹਣੀ ਸਜਾਵਟ ਕੀਤੀ ਹੋਈ ਹੈ, ਲਾਈਟਿੰਗ ਕੀਤੀ ਹੋਈ ਹੈ ਗੁਰਦੁਆਰਾ ਸਾਹਿਬ ਤੇ। ਨਿਸ਼ਾਨ ਸਾਹਿਬ ਦਾ ਦ੍ਰਿਸ਼ ਦੇਖੋ, ਸੰਗਤਾਂ ਕਿਸ ਤਰ੍ਹਾਂ ਮੱਥਾ ਟੇਕਣ ਲਈ ਲਾਈਨਾਂ ਲੱਗੀਆਂ ਨੇ।
ਹਾਂ, ਦੇਖ ਲਿਆਉਣੀ ਆ। ਹਾਂ, ਚਲੋ।
ਇੱਧਰੋਂ ਦਿਖਾਉਂਦੇ ਆ ਤੁਹਾਨੂੰ ਬਾਹਰਲੀ ਸਾਈਡ ਤੋਂ। ਤੇ ਛੱਡ ਦੇ। ਇਹ ਵੀ ਮੈਨੇਜਮੈਂਟ ਨੇ ਹੋਰਡਿੰਗ ਲਾਏ ਨੇ, ਇਹ ਬੋਰਡ ਵੀ ਕਿਸ ਤਰ੍ਹਾਂ ਮੱਥਾ ਟੇਕਣਾ। ਇਹ ਬਾਹਰ ਜੋੜਾ ਘਰ ਦਾ ਦ੍ਰਿਸ਼ ਹੈ। ਨਾਲ ਲੰਗਰ ਚੱਲ ਰਹੇ ਨੇ। ਆਹ ਦੇਖੋ, ਲੰਗਰਾਂ ਦੀ ਸੇਵਾ ਹੋ ਰਹੀ ਹੈ। ਬਾਹਰ ਬਾਰਿਸ਼ ਹੈ। ਆਪਾਂ ਬਾਹਰ ਦੀ ਹੋ ਕੇ ਦਿਖਾਉਂਦੇ ਆ ਤੁਹਾਨੂੰ ਇੱਧਰਲਾ ਦ੍ਰਿਸ਼। ਇੱਧਰ ਪ੍ਰਸ਼ਾਦ ਮਿਲਦਾ ਜੀ, ਪਰਚੀਆਂ ਕੱਟ ਰਹੀਆਂ ਨੇ ਤੇ ਸੰਗਤਾਂ ਕਾਊਂਟਰ ਦੇ ਉੱਪਰ ਪਰਚੀਆਂ ਕਟਵਾ ਕੇ ਪ੍ਰਸ਼ਾਦ ਲੈ ਰਹੀਆਂ ਨੇ। ਕਰੋ ਜੀ ਦਰਸ਼ਨ ਗੁਰੂ ਘਰ ਦੇ।
ਇਹ ਗੁਰੂ ਸਾਹਿਬ ਦੇ ਹੁਕਮਨਾਮੇ ਦੇ ਵੀ ਦਰਸ਼ਨ ਕਰੋ ਤੁਸੀਂ। ਆਹ ਦੇਖੋ, ਹੁਕਮਨਾਮਾ ਲਿਖਿਆ ਉਵੇਂ ਹੀ। ਬਾਰਿਸ਼ ਨਿਰੰਤਰ ਹੋਈ ਜਾ ਰਹੀ ਹੈ।
ਜਨਮ ਮਮ ਕਾਲਜ ਸੋਐ, ਸੋ ਕਹੋ ਟਲ ਗੁਰ ਸੇਵੀਐ। ਆਏ ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ।
ਇੱਧਰ ਵੀ ਲੰਗਰ ਲੱਗੇ ਨੇ ਜੀ।
ਹਮ ਅਵਗੁਣ ਭਰੇ
ਇਹ ਲਾਈਵ ਦੇਖ ਰਹੇ ਹੋ ਤੁਸੀਂ ਦ੍ਰਿਸ਼।
ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਤੁਧ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤੇ ਮਿਲਨ ਜਮ ਤਰਾਸ ਮਿਟਾਈ। ਇਕ ਅਰਦਾਸ
ਬਾਰਿਸ਼ ਹੋ ਰਹੀ ਹੈ ਜੀ ਬਾਹਰ ਸੰਗਤਾਂ।
ਉਤਮ ਪੰਥ ਸੁਣਿਓ ਗੁਰ ਸੰਗਤ, ਤੇ ਮਿਲਨ ਜਮ ਤਰਾਸ ਮਿਟਾਈ।
ਹੁਕਮਨਾਮਾ ਹੋ ਰਿਹਾ।
ਗੁਰੂ ਰਾਮਦਾਸ
ਸਤਨਾਮ ਕਰਤ ਗੁਰ ਸੇਵੀਐ ਅਹਨਿਸ ਸਹਿਜ।
ਸੁਭਾਏ।
ਦਰਸ਼ਨ ਪਰਸੈ ਗੁਰੂ ਕਾ, ਜਨਮ ਮਰਨ ਦੁਖ ਹੋਵੈ ਸਿਫਤ ਖਸਮ ਦੀ। ਤੂਰ ਅਰਸੋ ਪੁਰਸ ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦਾ। ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ।
ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦਾ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ
ਵੀਡੀਓ ਦਿਖਾਉਣੇ ਬਸ, ਵੀਡੀਓ ਲੈ ਬਸ, ਉਹ ਇੱਥੇ ਖੜ ਕੇ ਦਿਖਾਉਣੇ ਬਸ।
ਮਹਲਾ ਪੰਜਵਾਂ।
ਮੰਨੋ ਮੇਰੀ ਗੱਲ, ਇੱਧਰ ਆਇਓ, ਬੇਨਤੀ ਹੈ, ਮੈਂ ਕਹਿੰਦਾ ਕਰੋ, ਇੱਧਰ ਆਇਓ। ਓਏ ਸੰਗਤ।